ਭਾਈ Amritpal singh ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਜਗਤਾਰ ਸਿੰਘ ਹਵਾਰੇ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਇਹ ਦੋ ਤਸਵੀਰਾਂ ਉਸ ਪ੍ਰਦਰਸ਼ਨ ਤੋਂ ਪਹਿਲਾਂ ਦੀਆਂ ਨੇ ਜੋ ਡਿਬਰੂਗੜ੍ਹ jail ਦੇ ਵਿੱਚ ਬੰਦ Amritpal singh ਨੂੰ punjab ਲਿਆਉਣ ਦੀ ਮੰਗ ਨੂੰ ਲੈ ਕੇ ਕੀਤਾ ਜਾਣਾ ਸੀ। ਪਰ ਇਸ ਤੋਂ ਪਹਿਲਾਂ ਕਿ Akali Dal Amritsar ਰੇਲਾਂ ਰੋਕਣ ਦਾ ਆਪਣਾ ਐਲਾਨ ਅੰਜਾਮ ਤੱਕ ਲਿਆਉਂਦਾ, ਇਸ ਤੋਂ ਪਹਿਲਾਂ ਹੀ police ਨੇ ਵਰਕਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਅੰਮ੍ਰਿਤਸਰ ਦੇ ਜੰਡਿਆਲਾ ਦੇ ਨੇੜੇ ਦੇਵੀਦਾਸਪੁਰਾ ਰੇਲ ਫਾਟਕ ਕੋਲ ਪ੍ਰਦਰਸ਼ਨਕਾਰੀ ਪਹੁੰਚ ਵੀ ਗਏ ਸਨ, ਪਰ ਉਹਨਾਂ ਨੂੰ ਫੜ ਲਿਆ ਗਿਆ। ਅਗਲੀਆਂ ਤਸਵੀਰਾਂ ਫਰੀਦਕੋਟ ਦੀਆਂ ਨੇ, ਇੱਥੇ ਵੀ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
nsa ਜਿਹਨਾਂ ਚੋਂ ਤੇ ਲਾਈ ਹੈ, ਉਹ ਸਾਵਣ ਦੇ ਵਿੱਚ ਬੰਦ ਹੈ। ਅਸੀਂ ਚਾਹੁੰਦੇ ਹਾਂ ਵੀ ਨੇੜੇ ਲਿਆਓ, ਨਾਲੇ ਉਹਨਾਂ ਦਾ ਸਾਲ ਹੋ ਗਿਆ ਹੈ, ਉਹਨਾਂ ਨੂੰ ਇੱਥੇ ਛੱਡੋ, ਇਹ ਸਾਡੀ ਮੰਗ ਹੈ। ਦੂਜਾ ਜੋ punjab 'ਚ ਧੱਕਾ ਹੋ ਰਿਹਾ ਹੈ, ਕਿਸਾਨਾਂ ਦਾ ਧੱਕਾ ਹੋ ਰਿਹਾ ਹੈ, ਉਹਦੇ ਵੀ ਖਿਲਾਫ ਹਾਂ ਅਸੀਂ। ਥਾਂ ਥਾਂ ਨੌਜਵਾਨ ਸਾਡੇ ਮਾਰੇ ਜਾ ਰਹੇ ਹੈ, ਕੋਈ ਸੁਣਵਾਈ ਨਹੀਂ ਹੋ ਰਹੀ। 1 ਕਰੋੜ ਰੁਪਈਆ ਦੇ ਕੇ ਕਹਿੰਦੇ ਜੀ ਤੁਹਾਨੂੰ ਘਰ ਨੂੰ ਨੌਕਰੀ ਦਿੱਤੀ, ਜਿਵੇਂ ਬੰਦਾ ਵਾਪਸ ਕਰਨ ਦਾ ਹੁੰਦਾ। ਇਸ ਗੱਲਾਂ ਤੋਂ ਤੰਗ ਹੋ ਕੇ ਸਾਡੀ ਹਾਈ ਕਮਾਂਡ ਨੇ ਜਿਹੜਾ ਫੈਸਲਾ ਲੈ ਲਿਆ ਵੀ ਰੇਲਵੇ ਰੋਕੋ। ਅਸੀਂ ਅੱਜ ਰੇਲਵੇ ਲਾਈਨ ਕ੍ਰਾਸ ਕਰ ਰਹੇ ਹਾਂ।
ਦੇ ਸਾਥੀਆਂ ਨੂੰ ਉੱਥੇ ਬਿਨਾਂ ਵਜ੍ਹਾ ਤੋਂ nsa ਲਾਈ ਆ, ਕਿਉਂਕਿ punjab ਦੇ ਵਿੱਚ ਐਂ ਲੱਗਦਾ ਵੀ ਕੋਈ ਰਾਜ ਹੀ ਹੈ ਨਹੀਂਗਾ punjab ਦੇ ਵਿੱਚ, ਕੋਈ punjab ਦਾ ਵਾਲੀ ਵਾਰਸ ਹੀ ਹੈ ਨਹੀਂਗਾ। ਜਿਹਨੂੰ ਜੀ ਕਰਦਾ ਫੜ ਕੇ ਲੈ ਜਾਂਦੇ ਆ। ਜੇ ਕੋਈ ਮਾੜਾ ਜਿਹਾ ਵੀ ਭਗਵੰਤ ਮਾਨ ਦੇ ਖਿਲਾਫ ਵੀ ਬੋਲਦਾ, ਉਹ 'ਤੇ ਵੀ ਚੱਕ ਕੇ ਪਰਚਾ ਦੇ ਦਿੰਦੇ ਆ। ਇਸ ਕਰਕੇ ਵੀ punjab ਦੇ ਜਿਹੜੇ ਆਪਣੇ ਹਿੱਤ ਆ ਉਹ ਮਾਰੀ ਜਾਂਦੇ ਆ ਅਤੇ punjab ਦਾ ਕੋਈ ਵਾਲੀ ਵਾਰਸ ਨਹੀਂ ਦੀਂਹਦਾ। ਇੱਕ ਮਾਨ ਸਾਹਿਬ ਆ ਜਿਹੜੇ ਵਿਚਾਰੇ 40 ਸਾਲ ਤੋਂ ਲੜੀ ਜਾਂਦੇ ਆ, punjab ਦੇ ਮੁੱਦੇ ਚੱਕਦੇ ਆ। ਹੋਰ ਸਾਰੇ ਦੂਜੇ ਦਿੱਲੀ ਦੇ ਨਾਲ ਰਲ ਚੁੱਕੇ ਆ, punjab ਦਾ ਕੋਈ ਵਾਲੀ ਵਾਰਸ ਹੋਰ ਹੈ ਨਹੀਂਗਾ। ਇਸ ਕਰਕੇ ਜਦੋਂ ਜੀ ਕਰਦਾ, ਕਿਹਨੂੰ ਜੀ ਕਰਦਾ, ਫੜ ਕੇ jail ਦੇ ਵਿੱਚ ਸਿੱਟ ਦਿੰਦੇ ਆ।
ਅਕਾਲੀ ਦਲ ਮਾਨ ਦੇ ਸਮਰਥਕ ਰੇਲਾਂ ਨੂੰ ਰੋਕਣ ਦੇ ਸੰਬੰਧ ਵਿੱਚ ਸਟੇਸ਼ਨ ਤੇ ਫਰੀਦਕੋਟ ਪਹੁੰਚੇ ਸੀ ਤੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ police ਵੱਲੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ।